ਟੀਵੀ A H I ਚੌਵੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸਾਬਕਾ ਸੈਨਿਕ ਐਕਸ਼ਨ ਕਮੇਟੀ ਰਜਿਸਟਰਡ ਪੰਜਾਬ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੇ ਸਾਂਝੇ ਉਮੀਦਵਾਰ ਧਰਮੀ ਫੌਜੀ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਪ੍ਰੈਸ ਕਾਨਫਰੰਸ ਦੌਰਾਨ ਲੋਕ ਸਭਾ ਅਤੇ ਵਿਧਾਨ ਸਭਾ ਚੋਣਾਂ ਇੱਕੋ ਸਮੇਂ ਕਰਾਉਣ ਦੀ ਹਮਾਇਤ ਕਰਦਿਆਂ ਕਿਹਾ ਕਿ ਇਸ ਨਾਲ ਦੇਸ਼ ਵਿੱਚ ਮਹਿੰਗਾਈ ਦੂਰ ਹੋ ਸਕਦੀ ਹੈ ਅਤੇ ਐਨਆਰਆਈ ਮਸਲਿਆਂ ਸੰਬੰਧੀ ਵੀ ਖੁੱਲ੍ਹ ਕੇ ਵਿਚਾਰਾਂ ਕੀਤੀਆਂ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਧਰਮੀ ਫੌਜੀ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਦਾ ਬਚਪਨ ਤੋਂ ਹੀ ਸਮਾਜ ਸੇਵਾ ਕਰਨ ਦਾ ਰੁਝਾਨ ਸੀ ਅਤੇ ਸਮਾਜ ਸੇਵਾ ਕਰਨ ਖਾਤਰ ਫੌਜ ਵਿੱਚ ਭਰਤੀ ਹੋਏ ਅਤੇ ਜੂਨ ਉੱਨੀ ਸੌ ਚੁਰਾਸੀ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਕਾਰਨ ਬੈਰਕਾਂ ਛੱਡ ਧਰਮ ਅਤੇ ਕੌਮ ਨੂੰ ਬਚਾਉਣ ਦਾ ਬੀੜਾ ਚੁੱਕਿਆ, ਜਦ ਕਿ ਹੁਣ ਉਹ ਆਪਣਾ ਸਮਾਂ ਸਮਾਜ ਦੀ ਸੇਵਾ 'ਚ ਬਤੀਤ ਕਰ ਰਹੇ ਹਨ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਜਾਣਾਂਗੇ ਕਿ ਤੁਹਾਡਾ ਮਤਲਬ ਕੀ ਰੋਡ ਮੈਪ ਆ। ਇਹਨਾਂ ਦੇ ਨਾਲ ਇਹਨਾਂ ਦੇ ਪਰਿਵਾਰਕ ਮੈਂਬਰ ਵੀ ਹੈਗੇ ਆ, ਅਸੀਂ ਉਹਨਾਂ ਕੋਲ ਵੀ ਜਾਣਾਂਗੇ। ਹਾਂਜੀ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲਦਾ ਔਰ ਮੈਂ ਬੇਨਤੀ ਕਰਦਾ ਕਿ ਜਿੱਦਾਂ ਤੁਹਾਂ ਮੇਰਾ ਰੋਡ ਮੈਪ ਜਿਹੜਾ ਵਾ ਪੁੱਛਿਆ ਵਾ, ਮੈਂ ਪੱਤਰਕਾਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਆਪਣੀ ਸਾਈਡ ਜਿਹੜੀ ਹੈ ਬਦਲੀ ਕਰ ਦਿਓ। ਬਾਕੀ ਜਿਹੜੇ ਨੇ ਅਮ, ਆਮ ਜਿਹੜੇ ਅ, ਪਾਰਟੀਆਂ ਜਿਹੜੀਆਂ ਗੱਲਾਂ ਬਾਤਾਂ ਕਰਦੀਆਂ, ਉਹਨਾਂ ਨੂੰ ਮੈਂ ਬਦਲੀ ਕਰਵਾ ਦੂੰਗਾ। ਸਾਡਾ ਜਿਹੜਾ ਅਮ, ਵਾ, ਮੈਂ ਸਭ ਤੋਂ ਪਹਿਲਾਂ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਦਾ ਔਰ ਅਮ, ਸਾਬਕਾ ਅਮ, ਅਮ, ਅ, ਸਾਬਕਾ ਫੌਜੀਆਂ ਦੇ ਪ੍ਰਧਾਨ ਸਰਦਾਰ ਗੁਰਤੇਜ ਸਿੰਘ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਔਰ ਪੰਜਾਬ ਦੇ ਜਨਰਲ ਸਕੱਤਰ ਸੂਬੇਦਾਰ ਹਰਭਜਨ ਸਿੰਘ ਦਾ, ਜਿਨ੍ਹਾਂ ਨੇ ਮਿਲ ਕੇ ਵੀ ਪਬਲਿਕ ਦੇ ਵਿੱਚ ਗੱਲ ਕਰਕੇ ਤੇ ਮੈਨੂੰ ਸਿਰਫ ਇੰਨਾ ਸੰਦੇਸ਼ ਦਿੱਤਾ ਵੀ ਤੁਸੀਂ ਮਤਲਬ ਕਿ ਜਿਹੜਾ ਵਾ ਐਮਪੀ ਦੀ ਇਲੈਕਸ਼ਨ ਜਿਹੜੀ ਆ ਗੁਰਦਾਸਪੁਰ ਸੀਟ ਜਿਹੜੀ ਆ ਤੁਹਾਂ ਜਿੱਤਣੀ ਆ, ਅਹ ਲੜਨੀ ਆ। ਔਰ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਨਾ, ਉੱਥੇ ਮੈਂ ਪਬਲਿਕ ਨੂੰ ਆਪਣਾ ਸੰਦੇਸ਼ ਦਿੰਦਾ ਕਿ ਇਹ ਜਿਹੜੀਆਂ ਇਲੈਕਸ਼ਨਾਂ ਨੇ, ਹੁਣ ਪਹਿਲੀਆਂ ਇਲੈਕਸ਼ਨਾਂ ਭੁੱਲ ਜਾਓ ਤੇ ਹੁਣ ਤੁਹਾਨੂੰ ਨਵਾਂ ਮਿਲੇਗਾ। ਸਭ ਤੋਂ ਪਹਿਲਾਂ ਤਾਂ ਤੁਸੀਂ ਸਾਨੂੰ ਸਵਾਲ ਕੀਤਾ ਕਿ ਤੁਹਾਡਾ ਕੀ ਰੋਡ ਮੈਪ ਹੋਊਗਾ। ਰੋਡ ਮੈਪ ਸਾਡਾ ਹੋਊਗਾ ਧਰਮੀ ਫੌਜੀ ਜਥੇਬੰਦੀ, ਧਰਮੀ ਫੌਜੀਆਂ ਜੋ ਕੀਤਾ ਉਹ ਅਸੀਂ ਕਰਕੇ ਵਿਖਾਵਾਂਗੇ। ਨੰਬਰ ਦੋ ਦੇ ਤੇ ਅਸੀਂ ਐਨ ਆਰ ਆਈ ਵਰਗਾ ਰਾਜ ਦੇਵਾਂਗੇ। ਇਹਦੇ ਵਿੱਚ ਇਹ ਹੈ ਕਿ ਧਰਮੀ ਫੌਜੀਆਂ ਨੇ ਜਦੋਂ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਤੇ ਕੌਮ ਨੂੰ ਦੇ ਉੱਤੇ ਹਮਲਾ ਹੁੰਦਾ, ਤੇ ਇਹਨਾਂ ਨੇ ਜਿਵੇਂ ਬੈਰਕਾਂ ਛੱਡ ਕੇ ਤੇ ਬਚਾਇਆ, ਇਸੇ ਤਰ੍ਹਾਂ ਅਸੀਂ ਹੁਣ ਵੀ ਕੋਈ ਮਾੜਾ ਕੰਮ ਹੋਇਆ ਤੇ ਅਸੀਂ ਮਤਲਬ ਕਿ ਉਹਦੇ ਬਾਰੇ ਲੜਾਂਗੇ। ਪਹਿਲੀਆਂ ਸਰਕਾਰਾਂ ਜਿਹੜੀਆਂ ਧਰਮਾਂ ਕੌਮਾਂ ਚ ਵੰਡਦੀਆਂ ਉਹ ਭੁੱਲ ਜਾਣ। ਅੱਗੇ ਆ ਗਿਆ ਐਨ ਆਰ ਆਈ ਰਾਜ ਵਰਗਾ ਰਾਜ ਦੇਣਾ। ਅਸੀਂ ਬਣਨ ਤੋਂ ਬਾਅਦ ਅਲੱਗ-ਅਲੱਗ ਦੇਸ਼ਾਂ ਦੇ ਐਨ ਆਰ ਆਈਆਂ ਦੀ ਮੀਟਿੰਗ ਕਰਾਂਗੇ, ਉਹਨਾਂ ਨਾਲ ਵਿਚਾਰ ਕਰਾਂਗੇ ਵੀ ਬਾਹਰ ਕਿਸ ਤਰ੍ਹਾਂ ਦੇ ਕਾਨੂੰਨ ਕਾਇਦੇ ਨੇ, ਕਿੱਦਾਂ ਰਹਿਣ ਸਹਿਣਾ, ਉਹ ਸਾਰਾ ਟੋਟਲ ਮਿਲਾ ਕੇ ਤੇ ਅਸੀਂ ਉਹਦਾ ਨਿਚੋੜ ਕੱਢ ਕੇ ਤੇ ਅਸੀਂ ਜਿਸ ਤਰ੍ਹਾਂ ਮੁਲਕਾਂ ਦੇ ਬਾਹਰ ਦੇ ਰਾਜ ਆ, ਉਸ ਤਰ੍ਹਾਂ ਦਾ ਅਸੀਂ ਗੁਰਦਾਸਪੁਰ ਦੇ ਵਿੱਚ ਸ਼ੁਰੂ ਕਰਾਂਗੇ। ਔਰ ਗੁਰਦਾਸਪੁਰ ਦੇ ਵਿੱਚੋਂ ਉਦਾਹਰਨ ਦੇ ਉੱਤੇ ਸਾਡਾ ਸਾਰਾ ਪੰਜਾਬ ਜਿਹੜਾ ਵਾ ਐਨ ਆਰ ਆਈ ਬਣੇਗਾ ਔਰ ਜਿਹੜੇ ਲੀਡਰ ਬਣਨਗੇ ਉਹ ਅੱਗੇ ਤਰ੍ਹਾਂ ਕੇ ਧਰਮੀ ਫੌਜੀ ਵਰਗਾ ਰਾਜ ਦੇਣਾ ਚਾਹਣਗੇ। ਦੇਖੋ ਜੀ, ਇਹ ਜਿਹੜੀ ਆ, ਮੈਂ ਸਭ ਤੋਂ ਪਹਿਲਾਂ ਗੱਲ ਕਰਨਾ ਕਿ ਸੌ ਹੱਥ ਰਸਾ ਸਿਰੇ ਤੇ ਗੰਢ, ਮੈਂ ਕਈ ਵਾਰੀ ਅੱਗੇ ਇਹ ਲਫ਼ਜ਼ ਜਿਹੜਾ ਬੋਲ ਚੁੱਕਾ ਵਾਂ। ਜਦੋਂ ਜੂਨ ਉੱਨੀ ਸੌ ਚੁਰਾਸੀ ਦਾ ਹਮਲਾ ਹੁੰਦਾ, ਉਹਦੇ ਵਿੱਚ ਜਿਹੜਾ ਵਾ ਇਹਨਾਂ ਨੇ ਉਤਲੀਆਂ ਸਾਰੀਆਂ ਪਾਰਟੀਆਂ ਰਲ ਕੇ, ਕੋਈ ਸ਼ੰਕਾ ਨਹੀਂ, ਕੋਈ ਭੁਲੇਖਾ ਨਹੀਂ ਸਾਨੂੰ ਕਿ ਇਕੱਲੀ ਕਾਂਗਰਸ ਨੇ ਹਮਲਾ ਕੀਤਾ ਵਾ, ਇਹ ਸਾਰੀਆਂ ਪਾਰਟੀਆਂ ਨੇ ਰਲ ਕੇ ਹਮਲਾ ਕੀਤਾ। ਔਰ ਉਹਦੇ ਤੋਂ ਬਾਅਦ ਜਿਹੜੇ ਵਿੱਚ ਕਾਂਗਰਸ ਨੇ ਵੀ ਸੱਦਾ ਕੀਤਾ ਉਹ ਤਾਂ ਨੰਗੀ ਆ, ਜਿਨ੍ਹਾਂ ਨੇ ਅੰਤਰ ਖਾਤੇ ਕਰਵਾਇਆ ਵਾ ਤੇ ਜਿਨ੍ਹਾਂ ਸਪੋਰਟ ਕੀਤੀ ਆ, ਜਿਹਨੇ ਅਕਾਲੀ ਦਲ ਨੇ ਕਰਵਾਇਆ ਵਾ, ਬੀਜੇਪੀ ਨੇ ਸਪੋਰਟ ਕੀਤੀ ਆ, ਇਹ ਦੋਵੇਂ ਪਾਰਟੀਆਂ ਬਾਅਦ ਦੇ ਵਿੱਚ ਜਿਹੜੀਆਂ ਰਾਜ ਭਾਗ ਭੋਗ ਰਹੀਆਂ ਨੇ ਤੇ ਕੁਰਸੀਆਂ ਦਾ ਆਨੰਦ ਮਾਣ ਰਹੀਆਂ ਨੇ। ਇੱਥੋਂ ਸਾਡੇ ਦੇਸ਼ ਦੀ ਰਾਜਨੀਤੀ ਜਿਹੜੀ ਗੰਧਲੀ ਤੇ ਗੰਦੀ ਹੋ ਗਈ ਆ। ਔਰ ਇਹਨਾਂ ਨੇ ਇਹੋ ਇੱਥੋਂ ਫਿਰ ਗਾਂਹ ਜਾ ਕੇ ਚੱਲਦਾ ਵਾ ਵੀ ਧਰਮਾਂ ਕੌਮਾਂ 'ਚ ਵੰਡਿਆ, ਧਰਮਾਂ ਦੇ ਉੱਤੇ ਹਮਲੇ ਕੀਤੇ, ਇਹ ਕਰਕੇ ਇਹਨਾਂ ਨੇ ਜਿਉਂ ਸਦਾ ਭੋਗੀਆਂ ਨੇ। ਔਰ ਹੁਣ ਲੋਕਾਂ ਨੂੰ ਜਾ ਕੇ ਉਨਤਾਲੀ ਸਾਲ ਬਾਅਦ ਜਿਹੜੀ ਜਾਗਰਤੀ ਆਈ ਆ ਔਰ ਇਹਨਾਂ ਦੇ ਬਾਰੇ ਜਿਹੜਾ ਹੁਣ ਜਿਹੜਾ ਪਰਦੇ ਫਾਸ ਹੋਣ ਲੱਗੇ ਨੇ ਔਰ ਇਹਦੇ ਬਾਬਤ ਜਿਹੜਾ ਵਾ ਹੁਣ ਲੋਕ ਜਿਹੜੇ ਨੇ ਜਾਗਰਤ ਹੋ ਗਏ ਨੇ। ਔਰ ਮੈਂ ਇੱਥੇ ਅਪੀਲ ਕਰਦਾ ਵਾਂ ਹਰ ਪਾਰਟੀ ਨੂੰ, ਹਰ ਜਥੇਬੰਦੀ ਨੂੰ ਔਰ ਆਮ ਪਬਲਿਕ ਨੂੰ ਮੈਂ ਬੇਨਤੀ ਕਰਦਾ ਕਿ ਹਰ ਪਾਰਟੀ, ਜਿੱਦਾਂ ਹੁਣ ਕਿਸਾਨ ਯੂਨੀਅਨ ਬਹੁਤ ਵਧੀਆ ਇਹਨਾਂ ਨੇ ਮਿਲ ਕੇ ਵੀ ਕਰ ਰਹੇ ਨੇ, ਜਾਂ ਧਰਨੇ ਲਾ ਕੇ ਕਰ ਰਹੇ, ਪਰ ਮੈਂ ਇਹ ਬੇਨਤੀ ਕਰਦਾ ਕਿ ਜੇਕਰ ਅਸੀਂ ਕਿਸਾਨ ਯੂਨੀਅਨ ਦੇ ਧਰਨੇ ਛੱਡ ਕੇ, ਅਸੀਂ ਹੋਰ ਮੁਜ਼ਾਹਰੇ ਛੱਡ ਕੇ, ਸਾਰੇ ਕਰਕੇ ਅਸੀਂ ਦਰਬਾਰ ਸਾਹਿਬ ਬਹਿ ਜਾਈਏ ਤੇ ਜੇਕਰ ਅਸੀਂ ਜੂਨ ਉੱਨੀ ਸੌ ਚੁਰਾਸੀ ਦਾ ਫੈਸਲਾ ਕਰਾ ਲੈਂਦੇ ਹਾਂ ਤੇ ਅੱਗੇ ਤੋਂ ਲੈ ਕੇ ਨਾ ਤੇ ਸਿੱਖ ਕੌਮ ਦੇ ਉੱਤੇ ਹਮਲੇ ਹੋਣਗੇ ਤੇ ਨਾ ਹੀ ਕੋਈ ਰਾਜਨੀਤਿਕ ਪਾਰਟੀ ਜਿਹੜੀ ਆ ਇਸ ਤਰ੍ਹਾਂ ਦੇ ਸਟੰਟ ਰਚ ਕੇ ਤੇ ਇਹ ਕੰਮ ਕਰੂ। ਇਹ ਕੀ ਕਰਦੇ ਨੇ ਸਾਡੇ ਰਾਜਨੀਤਿਕ, ਕੀ ਕਰਦੇ ਨੇ? ਜਦੋਂ ਇੱਕ ਗੱਲ ਨੂੰ ਚੰਗੀ ਤਰ੍ਹਾਂ ਉਛਾਲਿਆ ਜਾਂਦਾ ਤੇ ਫਿਰ ਦੂਜੇ ਪਾਸੇ ਕੋਈ ਨਾ ਕੋਈ ਚੰਗਿਆੜੀ ਲਾ ਕੇ ਵੀ ਲੋਕਾਂ ਦਾ ਉਧਰ ਧਿਆਨ ਕਰ ਦਿੰਦੇ ਆ। ਹੁਣ ਮੌਜੂਦਾ ਹਾਲਾਤ ਤੁਸੀਂ ਵੇਖ ਲਓ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਸਲਾ ਚੁੱਕਿਆ ਸੀ, ਉਹਦਾ ਫੈਸਲਾ ਹੋਣ ਡਿਆ ਸੀ, ਇਹਨਾਂ ਨੇ ਕੋਈ ਇਧਰੋਂ ਗੱਲ ਚੁੱਕਦੀ, ਕੋਈ ਇਧਰ ਚੁੱਕਦੀ। ਕਿਸੇ ਨੂੰ ਇਹ ਪਤਾ ਵੀ ਅੱਜ ਗੁਰਦੇਵ ਸਿੰਘ ਕੌਂਕੇ ਦਾ ਵੀ ਇਨਸਾਫ ਲੈਣਾ ਜਾਂ ਜਥੇਦਾਰ ਕੌਂਕੇ ਨੂੰ ਇੱਕ ਕੋਰਟ ਨੇ, ਸਵਰਨ ਸਿੰਘ ਕੋਰਟ ਨੇ ਕਿੱਦਾਂ ਮਾਰਿਆ, ਲੋਕ ਭੁੱਲ ਗਏ। ਮੈਂ ਇੱਥੇ ਗੱਲ ਕਹਿਣਾ, ਸੌ ਰੱਸਾ ਸਿਰੇ ਤੇ ਗੰਢ, ਕਿ ਤੁਸੀਂ ਇੱਕ ਚੁਰਾਸੀ ਦਾ ਹੱਲ ਕਰਾ ਲਓ, ਆਹ ਜਿਹੜੇ ਡਰਾਮੇ ਸਰਕਾਰਾਂ ਕਰਦੀਆਂ ਇਹ ਖਤਮ ਹੋ ਜਾਣਗੇ ਔਰ ਜਿਹੜੀ ਸਾਡੀ ਪਾਰਟੀ ਆ ਇਹਨਾਂ ਡਰਾਮਿਆਂ ਦਾ ਵਿਰੋਧ ਕਰੂਗੀ ਔਰ ਲੋਕਾਂ ਦੇ ਅੱਗੇ ਚਿੱਠਾ ਨੰਗਾ ਕਰਕੇ ਔਰ ਇਹਨਾਂ ਨੂੰ ਜਿਹੜੇ ਗਲਤ ਰਾਜਨੀਤੀ ਕਰਦੇ ਇਹਨਾਂ ਨੂੰ ਸੁਧਾਰਾਂਗੇ।
ਕੀ ਕਰਦੀਆਂ ਨੇ, ਦੋ ਚਾਰ ਮੁੱਦੇ ਨੇ ਉਹਨਾਂ ਦੇ ਉੱਤੇ ਆ ਕੇ ਤੇ ਕਰਦੀ। ਕਿਹੜੀ ਇਲੈਕਸ਼ਨ ਹੈ ਜਿਹੜੀ ਮਹਿੰਗਾਈ ਦੇ ਮੁੱਦੇ ਤੇ ਨਹੀਂ ਲੜੀ ਗਈ? ਕਿਹੜੀ ਹੈ ਨਸ਼ੇ ਦੇ ਮੁੱਦਿਆਂ ਤੇ ਨਹੀਂ ਲੜੀ ਗਈ? ਕਿਹਦੇ ਤੇ ਮਤਲਬ ਕਿ ਵੀ ਧੱਕੇਸ਼ਾਹੀ ਹੋ ਰਹੀ ਤੇ ਮ- ਪ੍ਰਸ਼ਾਸਨ ਠੀਕ ਨਹੀਂ ਕੀਤਾ? ਮੈਂ ਇੱਥੇ ਇਹ ਗੱਲ ਕਰਨੀ ਚਾਹੁੰਦਾ ਕਿ ਜਿਹੜਾ ਪ੍ਰਸ਼ਾਸਨ ਕਹਿੰਦੇ ਨੇ ਤੁਹਾਨੂੰ ਠੀਕ ਦਊ, ਕੀ ਜਿਹੜਾ ਅੱਜ ਤੱਕ ਪ੍ਰਸ਼ਾਸਨ ਦਿੱਤਾ ਸਾਡੇ ਸਾਡੇ ਗੁਰਦੁਆਰੇ ਤੇ ਟੈਂਕ ਤੋਂ ਤੋਪਾਂ ਵਾੜੇ, ਅੱਜ ਤੱਕ ਸਾਡੇ ਗੁਰਦੁਆਰਿਆਂ ਦੇ ਉੱਤੇ ਹਮਲੇ ਹੋਏ, ਸਾਡੇ ਗੁਰਦੁਆਰੇ ਢਵਾਏ ਦੇ, ਕੀ ਇਹ- ਇਹ- ਇਹਨੂੰ ਇਹਨੂੰ ਪਰ- ਸਰਕਾਰਾਂ ਜਿਹੜੀਆਂ ਨੇ ਇਹ ਕਹਿੰਦੀਆਂ ਨੇ ਕਿ ਮਤਲਬ ਕਿ ਵੀ ਅਸੀਂ ਅ- ਰਾਜ ਦੇ ਰਹੇ ਹਾਂ, ਇਹਨੂੰ ਤੱਕ ਕੀ ਕਹਿ ਰਹੇ ਨੇ? ਨੰਬਰ ਦੋ, ਮਹਿੰਗਾਈ ਦੇ ਮੁੱਦੇ ਤੇ ਮੇਰੇ ਨਾਲ ਸਵਾਲ ਨਹੀਂ ਚੱਲਣਾ। ਅਸੀਂ ਮਹਿੰਗਾਈ ਕਿੱਦਾਂ ਖਤਮ ਹੋਣੀ ਆ? ਸਭ ਤੋਂ ਪਹਿਲਾਂ ਮੈਂ ਇਹ ਸੰਨ ਸਤਾਰਾਂ ਦੇ ਵਿੱਚ ਡੀਸੀ ਗੁਰਦਾਸਪੁਰ ਨੂੰ ਮੰਗ ਪੱਤਰ ਦਿੱਤਾ, ਜਦੋਂ ਮੈਂ ਸਿਰਫ ਧਰਮੀ ਫੌਜੀ ਪ੍ਰਧਾਨ ਹਾਂ। ਮਹਿੰਗਾਈ ਨੂੰ ਖਤਮ ਕਰਨ ਵਾਸਤੇ ਪਹਿਲਾ ਫਾਰਮੂਲਾ ਲੋਕ ਸਭਾ ਤੇ ਵਿਧਾਨ ਸਭਾ ਇਕੱਠੀਆਂ ਹੋਣ। ਨੰਬਰ ਦੋ ਦੇ ਉੱਤੇ ਜਦੋਂ ਸਰਕਾਰ ਬਣ ਜਾਂਦੀ ਆ, ਜਿਹੜੀ ਸਰਕਾਰ ਆ, ਨਾ ਸਰਪੰਚੀ ਦੀ ਚੋਣ ਹੋਵੇ ਨਾ ਸ਼ਹਿਰ ਦੇ ਲਈ, ਜਿਹੜਾ ਸ਼ਹਿਰ ਦਾ ਪ੍ਰਧਾਨ ਵਾ ਤੇ ਸ਼ਹਿਰੀ ਐਮਸੀ ਆ, ਪਿੰਡਾਂ ਦੇ ਅਹ, ਸਰਪੰਚ ਨੇ ਤੇ ਸਰਪੰਚਾਂ ਦੇ ਮੈਂਬਰ ਨੇ, ਅੱਗੇ ਆ ਗਏ ਨੇ ਚੇਅਰਮੈਨ ਤੇ ਬਲਾਕ ਸੰਮਤੀ ਮੈਂਬਰ। ਇਹ ਸਾਰੇ ਜਿਸ ਬੰਦੇ ਦੀ ਪਾਰ- ਅ, ਅ, ਸਰਕਾਰ ਆ, ਉਹ ਸਰਕਾਰ ਆਪਣੇ ਨਾਮਜ਼ਦ ਕਰੇ। ਕਿ ਇਹ ਜਿਹੜੇ ਨੇ ਮਤਲਬ ਕਿ ਵੀ ਵੋਟਾਂ ਇੱਕ ਫਾਰਮੈਲਿਟੀ ਹੁੰਦੀ ਆ। ਸਭ ਤੋਂ ਪਹਿਲਾਂ ਲੈਂਦੇ ਨੇ ਪੁਲਿਸ ਦੇ ਡੰਡੇ ਤੋਂ, ਡੰਡੇ ਤੋਂ ਕਰਕੇ ਤੇ ਇਹਨਾਂ ਕੋਲ ਇਹ ਜਿਹੜਾ ਵਾ ਇਹ ਜਿੱਦ, ਉਸ ਤੋਂ ਬਾਅਦ ਨਹੀਂ ਤੇ ਕਲਮ ਦੇ ਜ਼ੋਰ ਨਾਲ ਤੇ ਧੱਕੇਸ਼ਾਹੀ ਨਾਲ ਇਹਨਾਂ ਦੇ ਸਰਪੰਚ ਬਣਦੇ, ਇਹਨਾਂ ਦੇ ਸਾਰੇ ਬਣਦੇ ਨੇ। ਇਹ ਇਲੈਕਸ਼ਨ ਜਿਹੜੀ ਨਾਮਜ਼ਦ ਹੋ ਜੇ, ਲੋਕ ਸਭਾ ਵਿਧਾਨ ਸਭਾ ਇਕੱਠੀਆਂ ਹੋ ਜਾਣ ਔਰ ਇਹਦਾ ਟੈਕਸ ਦਾ ਪੈਸਾ ਜਿਹੜਾ ਜੋ ਬਰਬਾਦ ਹੁੰਦਾ, ਇਹ ਮਹਿੰਗਾਈ ਨੂੰ ਆਟੋਮੈਟਿਕ ਤੋੜ ਦੂਗੀ। ਮਹਿੰਗਾਈ ਇਸ ਤਰ੍ਹਾਂ ਟੁੱਟਣੀ, ਮਹਿੰਗਾਈ ਦਾ ਸਵਾਲ ਕੋਈ ਮੁੱਦਾ ਨਹੀਂਗਾ।
ਮੇਰਾ ਨਾਮ ਕਸ਼ਮੀਰ ਸਿੰਘ ਆ, ਇਹ ਮੇਰਾ ਛੋਟਾ ਭਰਾ ਵਾ ਤੇ ਮੁੱਢ ਤੋਂ ਰੱਖ ਕੇ ਅਸੀਂ ਇਕੱਠੇ ਖੇਡੇ ਆ, ਇਕੱਠੇ ਪਲੇ ਆ ਅਸੀਂ ਤੇ ਬਹੁਤ ਵਧੀਆ ਸੁਭਾਅ ਹੈ ਇਹਦਾ। ਮੁੱਢ ਤੋਂ ਰੱਖ ਕੇ ਬਹੁਤ ਵਧੀਆ ਸੁਭਾਅ ਦੇ ਨਾਲ ਰਿਹਾ ਵਾ। ਇਹਦਾ ਮੁੱਢ ਤੋਂ ਰੱਖ ਕੇ ਇਹ ਸੀ ਵੀ ਮੈਂ ਮਤਲਬ ਕਿ ਪਬਲਿਕ ਦੀ, ਦੁਨੀਆ ਦੀ ਸੇਵਾ ਕਰਾਂ ਤੇ ਉਸੇ ਪਾਸੇ ਨੂੰ ਇਹ ਤੁਰਿਆ ਰਿਹਾ। ਮੁੜ ਕੇ ਜਦੋਂ ਭਰਤੀ ਹੋ ਗਿਆ ਫੌਜ ਦੇ ਵਿੱਚ ਤੇ ਫਿਰ ਇਹ ਫੌਜ ਦੇ ਵਿੱਚ ਚਲਾ ਗਿਆ। ਫੌਜ ਚੋਂ ਇਹਨੇ ਇਹੋ ਹੀ ਜਦੋਂ ਆਇਆ ਮੁੜ ਕੇ ਡਿਊਟੀ ਕਰਕੇ ਸਾਨੂੰ ਕਹਿੰਦਾ ਸੀ ਵੀ ਮੈਂ ਪਬਲਿਕ ਦੀ ਸੇਵਾ ਕਰਨੀ ਆ ਤੇ ਮੈਂ ਮ, ਤਾਂ ਕਰਕੇ ਫੌਜ ਚ ਚਲ ਗਿਆ। ਅਸੀਂ ਆਖਿਆ ਚਲ ਠੀਕ ਆ ਵੀ, ਬੜਾ ਵਧੀਆ। ਤੇ ਮੁੜ ਕੇ ਫਿਰ ਇਸੇ ਤਰ੍ਹਾਂ ਹੀ ਮਤਲਬ ਕਿ ਹਰ ਗੱਲ ਤੋਂ ਜਦੋਂ ਚੁਰਾਸੀ ਹੋਈ ਆ, ਉਹਦੇ ਵਿੱਚ ਇਹਨਾਂ ਨੂੰ ਮਤਲਬ ਕਿ ਉੱਥੇ ਸਜ਼ਾਵਾਂ ਮਿਲੀਆਂ, ਜੇਲ੍ਹ ਚਲ ਗਿਆ। ਤੇ ਸਾਡੀ ਭਰਜਾਈ ਵਿਚਾਰੀ ਇਸ ਤਰ੍ਹਾਂ ਘਰ ਕੰਮ ਆ, ਬੱਚਿਆਂ ਨੂੰ ਸਾਂਭਣਾ ਬੜੇ ਔਖਿਆਂ ਹੋ ਕੇ ਸਾਂਭਦੀ ਰਹੀ।
ਤੇ ਮੁੜ ਕੇ ਫਿਰ ਇਹ ਜਦੋਂ ਉੱਥੋਂ ਰਿਹਾ ਹੋ ਕੇ ਆਇਆ ਫੌਜ ਤੋਂ, ਤੇ ਫਿਰ ਆਣ ਕੇ ਮੁੜ ਕੇ ਇਹਨੇ ਘਰ ਦਾ ਕੰਮ ਤਾਂ ਨਹੀਂ ਉਹਨਾਂ ਮਨ- ਦਿਲਚਸਪੀ ਨਾਲ ਕੀਤਾ ਬਹੁਤਾ, ਇਹ ਪਬਲਿਕ ਦਾ ਹੀ ਕੰਮ ਕਰਦਾ ਰਿਹਾ। ਇਸ ਤਰ੍ਹਾਂ ਕਦੀ ਕਿਸੇ ਨੇ ਆਖਿਆ ਉਹਦੇ ਨਾਲ ਚੱਲ ਗਿਆ, ਉਹ ਕਿਸੇ ਨੇ ਆਖਿਆ ਉਹਦੇ ਨਾਲ ਚੱਲ ਗਿਆ, ਇਸ ਤਰ੍ਹਾਂ ਹੀ ਮਤਲਬ ਕਿ ਜਿਸ ਤਰ੍ਹਾਂ ਲੋਕ ਸੇਵਾ ਹੀ ਕਰਦਾ ਰਿਹਾ ਹੈ। ਤੇ ਲੋਕ ਸੇਵਾ ਦੇ ਮੁੱਢ ਤੋਂ ਰੱਖ ਕੇ ਦਾ ਇਹੀ ਸੁਭਾਅ ਆ। ਹੁਣ ਇਹਨੂੰ ਦੋ ਪਾਰਟੀਆਂ ਨੇ ਰਲ ਕੇ ਤੇ ਇਹਨੂੰ ਉਮੀਦਵਾਰ ਘੋਸ਼ਿਤ ਕੀਤਾ। ਤੇ ਮੈਂ ਵੀ ਇਹਨੂੰ ਇਹੀ ਕਹਾਂਗਾ ਕਿ ਚਲੋ ਠੀਕ ਆ, ਤੂੰ ਮਤਲਬ ਕਿ ਇਸ ਕੰਮ ਤੇ ਤੁਰਿਆ ਵਾ ਤਾਂ ਬਹੁਤ ਵਧੀਆ ਕੰਮ ਆ, ਚੰਗੀ ਗੱਲ ਆ। ਪਬਲਿਕ ਦੀ ਸੇਵਾ ਕਰਨੀ ਸਾਨੂੰ ਮਤਲਬ ਕਿ ਬਹੁਤ ਚੰਗੀ ਗੱਲ ਆ। ਤੇ ਇਸ ਕਰਕੇ ਮਤਲਬ ਕਿ ਹੁਣ ਖਲੋਤੇ ਨੇ ਤੇ ਇਹਨਾਂ ਨੂੰ ਵੇਖੋ ਮਹਾਰਾਜ ਕੀ ਕਰਦਾ। ਬਾਕੀ ਇਹ ਪਬਲਿਕ ਦਾ ਸਾਥ ਆ, ਪਬਲਿਕ ਦੇਵੇਗੀ ਸਾਥ ਤੇ ਇਹ ਪਬਲਿਕ ਦੀ ਸੇਵਾ ਕਰ ਸਕਦਾ, ਕਿਉਂਕਿ ਪਬਲਿਕ ਦੀ ਸੇਵਾ ਤਾਂ ਹੀ ਕਰ ਸਕਦਾ ਜੇ ਉਹਨੂੰ ਕੋਈ ਮੌਕਾ ਮਿਲੇ। ਤੇ ਉਹ ਘਰ ਬੈਠਿਆਂ ਤਾਂ ਬੰਦਾ ਕਰ ਨਹੀਂ ਸਕਦਾ। ਜੇ ਕੋਈ ਉਹਨੂੰ ਮੌਕਾ ਦਊਗਾ, ਪਬਲਿਕ ਦਊਗੀ, ਤੇ ਫਿਰ ਉਹਦੇ ਨਾਲ ਇਹ ਮਤਲਬ ਕਿ ਚੰਗੇ ਤਰੀਕੇ ਦੇ ਨਾਲ ਚੰਗਾ ਕੰਮ ਕਰੂਗਾ, ਚੰਗਾ ਪਬਲਿਕ ਦਾ ਸਵਾਰੂਗਾ। ਤੇ ਅਸੀਂ ਤੇ ਇਹੀ ਕਵਾਂਗੇ ਵੀ ਇਹ ਵਧੀਆ ਠੀਕ ਆ, ਬਹੁਤ ਵਧੀਆ ਜਿੱਧਰ ਨੂੰ ਇਹ ਚੱਲੇ ਆ, ਬਹੁਤ ਠੀਕ ਆ। ਹਾਂਜੀ।